ਗੈਰ ਮਹੱਤਵਪੂਰਨ ਵਿਸ਼ਿਆਂ ਦੇ ਉੱਤੇ ਪ੍ਰਧਾਨ ਮੰਤਰੀ ਟਵੀਟ ਕਰ ਸਕਦੇ ਆ, ਪ੍ਰਧਾਨ ਮੰਤਰੀ ਮਨ ਕੀ ਬਾਤ ਬੋਲ ਸਕਦੇ ਆ ਗੈਰ ਜ਼ਰੂਰੀ ਵਿਸ਼ਿਆਂ ਦੇ ਉੱਤੇ। 9 ਤਰੀਕ ਨੂੰ ਕਿਉਂ ਆ ਰਹੇ ਆ? ਕਿਉਂਕਿ ਬਹੁਤ ਵੱਡੀ ਪੱਧਰ ਤੇ ਦੇਸ਼ ਦੇ ਅੰਦਰ ਨਹੀਂ, ਪੂਰੀ ਦੁਨੀਆ ਦੇ ਅੰਦਰ ਟਰੋਲ ਹੋਇਆ ਕਿ ਨਰਿੰਦਰ ਮੋਦੀ ਸਾਹਿਬ ਇੱਕ ਸ਼ਬਦ ਹੜ੍ਹ ਪੀੜਤ ਪੰਜਾਬ ਦੇ ਲੋਕਾਂ ਵਾਸਤੇ ਨਹੀਂ ਬੋਲ ਸਕੇ। ਇਸ ਕਰਕੇ ਉਹ 9 ਤਰੀਕ ਨੂੰ ਮਗਰਮੱਛ ਦੇ ਹੰਝੂ ਬਹਾਉਣ ਵਾਸਤੇ ਆ ਰਹੇ ਆ। ਤੇ ਯਾਰ, ਜਦੋਂ ਉੱਠਿਆ ਆਪ ਤੋਂ ਨਾ ਜਾਵੇ ਤੇ ਫਿੱਟੇ ਮੂੰਹ ਗੋਡਿਆਂ ਦਾ। ਇਹਨਾਂ ਨੇ ਦੇਣਾ ਨਹੀਂ ਕੁਝ ਵੀ ਪੰਜਾਬ ਨੂੰ। ਤੇ ਬਾਬੇ ਦੀ ਕਿਰਪਾ, ਪੂਰੀ ਦੁਨੀਆ ਦੇ ਵਿੱਚ ਪੰਜਾਬੀਆਂ ਦੇ ਝੰਡੇ ਇਸ ਗੱਲ ਲਈ ਗੱਡੇ ਹੋਏ ਆ ਕਿ ਕਿਤੇ ਬਿਪਤਾ ਆ ਜਾਵੇ ਤੇ ਪੰਜਾਬੀ ਸਭ ਤੋਂ ਮੂਹਰੇ ਜਾ ਕੇ ਉਸ ਬਿਪਤਾ ਦੇ ਪੀੜਤ ਲੋਕਾਂ ਦਾ ਮਦਦਗਾਰ ਬਣਿਆ। ਸਭ ਤੋਂ ਵੱਡੀ ਗੱਲ, ਇਹ ਦੇਸ਼ ਕਿਸੇ ਦੇ ਬਾਪ ਦੀ ਜਗੀਰ ਨਹੀਂ। ਮੰਨ ਲਿਆ ਸੈਂਟਰ ਦੇ ਵਿੱਚ ਬੀਜੇਪੀ ਦੀ ਸਰਕਾਰ ਆ ਤੇ ਅਸੀਂ ਪੰਜਾਬੀ ਲੋਕ ਮਤਰੇਈ ਮਾਂ ਦੇ ਪੁੱਤ ਨਹੀਂ। ਗੈਰ ਮਹੱਤਵਪੂਰਨ ਵਿਸ਼ਿਆਂ ਦੇ ਉੱਤੇ ਪ੍ਰਧਾਨ ਮੰਤਰੀ ਟਵੀਟ ਕਰ ਸਕਦੇ ਆ, ਪ੍ਰਧਾਨ ਮੰਤਰੀ ਮਨ ਕੀ ਬਾਤ ਬੋਲ ਸਕਦੇ ਆ ਗੈਰ ਜ਼ਰੂਰੀ ਵਿਸ਼ਿਆਂ ਦੇ ਉੱਤੇ। 9 ਤਰੀਕ ਨੂੰ ਕਿਉਂ ਆ ਰਹੇ ਆ? ਕਿਉਂਕਿ ਬਹੁਤ ਵੱਡੀ ਪੱਧਰ ਤੇ ਦੇਸ਼ ਦੇ ਅੰਦਰ ਨਹੀਂ, ਪੂਰੀ ਦੁਨੀਆ ਦੇ ਅੰਦਰ ਟਰੋਲ ਹੋਇਆ ਕਿ ਨਰਿੰਦਰ ਮੋਦੀ ਸਾਹਿਬ ਇੱਕ ਸ਼ਬਦ ਹੜ੍ਹ ਪੀੜਤ ਪੰਜਾਬ ਦੇ ਲੋਕਾਂ ਵਾਸਤੇ ਨਹੀਂ ਬੋਲ ਸਕੇ। ਇਸ ਕਰਕੇ ਉਹ 9 ਤਰੀਕ ਨੂੰ ਮਗਰਮੱਛ ਦੇ ਹੰਝੂ ਬਹਾਉਣ ਵਾਸਤੇ ਆ ਰਹੇ ਆ। ਸਾਨੂੰ ਕੋਈ ਅਪੇਕਸ਼ਾ ਉਮੀਦ ਨਹੀਂ ਪੰਜਾਬ ਦੇ ਲੋਕਾਂ ਨੂੰ, ਨਾ ਸਾਨੂੰ ਆਸ ਤੇ ਉਮੀਦ ਆ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਮੁੱਖ ਮੰਤਰੀ ਤੋਂ। ਦੇਖ ਲਿਆ ਤੁਸੀਂ, ਇਹ ਮੱਲਮ ਲਾਉਣ ਦਾ ਸਮਾਂ ਸੀਗਾ। ਮੁੱਖ ਮੰਤਰੀ ਸਾਹਿਬ ਜਿਹੜੇ ਸਟੇਜ ਚਲਾਉਣ ਦੇ ਵਿੱਚ, ਕਮੇਡੀ ਕਰਨ ਦੇ ਵਿੱਚ ਮੁਹਾਰਤ ਆ, ਤੇ ਉੱਥੇ ਜਾ ਕੇ ਵੀ ਕਮੇਡੀ ਕਰ ਰਹੇ। ਇੱਕ ਆਪਣੀ ਪਾਰਟੀ ਦੀ ਵਰਕਰ ਔਰਤ ਨੂੰ ਗਲੇ ਲਾ ਕੇ ਨੌਟੰਕੀ ਤੇ ਡਰਾਮੇਬਾਜ਼ੀ ਕਰਨੀ, ਸੜਕ ਦੇ ਉੱਤੇ ਬੈਠ ਕੇ ਕੌਲੀ ਦਾਲ ਦੀ ਮੰਗਾ ਲੈਣੀ, ਦੋ ਫੁਲਕੇ, ਰੋਟੀ ਦੀ ਬੁਰਕੀ ਤੋੜਨੀ, ਪਰ ਮੂੰਹ 'ਚ ਨਾ ਪਾਉਣੀ। ਇਹ ਹੜ੍ਹ ਪੀੜਤ ਪੰਜਾਬ ਦੇ ਲੋਕਾਂ ਦੇ ਉੱਤੇ ਮੱਲਮ ਨਹੀਂ, ਨਮਕ ਛਿੜਕਣ ਵਾਲਾ ਕੰਮ ਕਰ ਰਹੇ।
ਵੈਸੇ ਸ਼ਿਵਰਾਜ ਸਿੰਘ ਚੌਹਾਨ ਖੇਤੀਬਾੜੀ ਮੰਤਰੀ ਹੋ ਕੇ ਗਏ, ਉਹਨਾਂ ਨੇ ਸਿੱਧਾ ਇਲਜ਼ਾਮ ਲਾਇਆ ਕਿ ਇਹ ਹੜ੍ਹ ਦਾ ਕਾਰਨ ਸਿੱਧਾ ਸਿੱਧਾ ਮਾਈਨਿੰਗ ਹੈ। Punjab ਸਰਕਾਰ ਨੇ ਸਿੱਧੇ ਸਵਾਲ ਖੜੇ ਕੀਤੇ ਹੈ, ਕਿਵੇਂ ਦੇਖਦੇ ਹੋ?
ਤੇ ਯਾਰ, ਜਦੋਂ ਉੱਠਿਆ ਆਪ ਤੋਂ ਨਾ ਜਾਵੇ ਤੇ ਫਿੱਟੇ ਮੂੰਹ ਗੋਡਿਆਂ ਦਾ। ਇਹਨਾਂ ਨੇ ਦੇਣਾ ਨਹੀਂ ਕੁਝ ਵੀ ਪੰਜਾਬ ਨੂੰ। ਤੇ ਬਾਬੇ ਦੀ ਕਿਰਪਾ, ਪੂਰੀ ਦੁਨੀਆ ਦੇ ਵਿੱਚ ਪੰਜਾਬੀਆਂ ਦੇ ਝੰਡੇ ਇਸ ਗੱਲ ਲਈ ਗੱਡੇ ਹੋਏ ਆ ਕਿ ਕਿਤੇ ਬਿਪਤਾ ਆ ਜਾਵੇ ਤੇ ਪੰਜਾਬੀ ਸਭ ਤੋਂ ਮੂਹਰੇ ਜਾ ਕੇ ਉਸ ਬਿਪਤਾ ਦੇ ਪੀੜਤ ਲੋਕਾਂ ਦਾ ਮਦਦਗਾਰ ਬਣਿਆ। ਤੇ ਸਾਨੂੰ ਕੋਈ ਏਡੀ ਬਾਹਲੀ ਇਹਨਾਂ ਤੋਂ ਆਸ ਉਮੀਦ ਨਹੀਂ, ਅਸੀਂ ਆਪਣੇ ਸਿਰ ਖੁਦ ਸਾਰਾ ਕੁਝ ਕਰ ਸਕਦੇ ਹਾਂ।
ਬੀਜੇਪੀ ਵਾਲੇ ਬੀਜੇਪੀ ਬੀਜੇਪੀ ਵਾਲੇ ਪੱਬਾ ਭਾਰ ਨੇ, ਕਹਿੰਦੇ 9 ਤਰੀਕ ਆ ਰਹੇ ਨੇ ਮੋਦੀ ਸਾਹਿਬ, ਇਹ ਹੜ੍ਹ ਤੋਂ ਲੱਗਦਾ ਹੁਣ ਉਹ ਹੀ ਬਚਾਉਣਗੇ ਪੰਜਾਬ ਦੇ ਵਿੱਚ ਹਾਲਾਤ।
ਤੇ ਮੈਂ ਤਾਂ ਪਹਿਲਾਂ ਦੱਸ ਕੇ ਹਟਿਆ ਵੀ ਜਦੋਂ ਕੱਲਾ ਦੇਸ਼ ਅੰਦਰ ਨਹੀਂ, ਪੂਰੀ ਦੁਨੀਆ ਦੇ ਅੰਦਰ ਟਰੋਲ ਹੋਇਆ ਕਿ ਮੋਦੀ ਪੰਜਾਬ ਦੇ ਹੜ੍ਹ ਪੀੜਤਾਂ ਵਾਸਤੇ ਇੱਕ ਸ਼ਬਦ ਤੱਕ ਨਹੀਂ ਬੋਲੇ, ਇਸ ਕਰਕੇ ਆ ਰਿਹਾ। ਸੋ ਮੇਰੀ ਪੰਜਾਬ ਦੇ ਬੀਜੇਪੀ ਦੇ ਲੀਡਰ ਨੂੰ ਬੇਨਤੀ ਆ, ਪੰਜਾਬੀ ਬਣੋ, ਭਾਜਪਾਈ ਬਾਅਦ ਚ ਬਣਿਓ, ਜਿਹੜੇ ਸੂਬੇ ਦਾ ਖਾਂਦੇ ਹੋ, ਜਿਹਦਾ ਪੀਂਦੇ ਹੋ, ਜਿਹਦਾ ਪਹਿਨਦੇ ਹੋ, ਉਹਦੇ ਨਾਲ ਗਦਾਰੀ ਨਾ ਕਰੋ।
ਮਾਈਨਿੰਗ ਵਾਲਾ ਸਵਾਲ ਕੀਤਾ ਸੀ ਕਿ ਮਾਈਨਿੰਗ ਦੀ ਸਵਾਲ ਹੈ। ਮਾਈਨਿੰਗ ਪਠਾਨ ਮਾਜਰਾ ਸਾਹਿਬ ਕਹਿੰਦੇ ਸਾਡੇ ਤਾਂ ਇੱਕ ਕੂਲੀ ਵੀ ਚੱਕਦੇ ਸੀ ਤੇ ਪਰਚੇ ਦੇ ਦਿੰਦੇ ਸੀਗੇ। ਇਹ ਕਹਿੰਦੇ ਵੀ ਮਾਈਨਿੰਗ ਦੇ ਨਾਲ ਜਿਹੜਾ ਘੱਗਰ ਦਾ ਰਾਹ ਹੈ ਜਿਹੜਾ, ਉਹ ਵੀ ਖਰਾਬ ਹੋ ਗਿਆ।
ਸ਼ਾਇਦ ਤੁਸੀਂ ਜਦੋਂ 2022 ਦੀ ਇਲੈਕਸ਼ਨ ਆਈ, ਕੇਜਰੀਵਾਲ ਸਾਹਿਬ ਕੀ ਬੋਲਦੇ ਸੀਗੇ? 3 ਮਹੀਨਿਆਂ ਦੇ ਅੰਦਰ ਮਾਈਨਿੰਗ ਸਮਾਪਤ।
ਜੀ।
ਇੱਕ ਕਾਪੀ ਤੇ ਪੈਨ, ਤੁਹਾਡੇ ਵਰਗਾ ਪੱਤਰਕਾਰ ਸਵਾਲ ਕਰਦਾ ਸੀ, ਕਾਪੀ ਤੇ ਪੈਨ ਕੱਢਦੇ ਸੀਗੇ। 40,000 ਕਰੋੜ ਰੁਪਈਆ ਪਰ ਸਾਲ ਮਾਈਨਿੰਗ, ਗੈਰ ਕਾਨੂੰਨੀ ਮਾਈਨਿੰਗ ਬੰਦ ਕਰਕੇ ਰੇਤੇ ਚੋਂ ਕਮਾਊਗੀ punjab sarkar, ਤੇ 4 ਸਾਲਾਂ ਦੇ ਵਿੱਚ 40,000 ਗੁਣਾ 4 ਤੋਂ ਪੈਸੇ ਕਿੱਥੇ ਗਏ? ਸੋ ਇਸ ਕਰਕੇ ਇਸ ਹਮਾਮ ਦੇ ਵਿੱਚ ਚਾਹੇ ਬੀਜੇਪੀ ਹੈ ਤੇ ਚਾਹੇ ਝਾੜੂ ਹੈ, ਨੰਗੇ ਹੈ।